ਤੇ ਮੈਂ ਹੈਰਾਨ ਰਹਿ ਗਿਆ ਕਿ ਉਸ ਬਵਾਲ ਦੇ ਵਿੱਚ ਕੰਗਣਾ ਰਣੌਤ ਨੇ ਬੜੇ ਮਾੜੇ ਸ਼ਬਦ ਕਹੇ ਨੇ। ਕੰਗਣਾ ਰਣੌਤ ਕਹਿੰਦੀ ਹੈ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਮਿਲ ਰਹੀਆਂ ਨੇ। ਕਿੱਡੀ ਘਟੀਆ ਗੱਲ। ਅਸੀਂ ਇਹ ਗੱਲ ਨਹੀਂ ਕਹਿ ਸਕਦੇ ਜਿਹੜੀ ਉਹ ਰੇਪ ਵਾਲੀ ਧਮਕੀ ਦੀ ਗੱਲ ਕਰਦੇ।
ਮਾਨ ਤਾਂ ਮਤਲਬ ਔਨ ਰਿਕਾਰਡ ਗੱਲ ਕਹਿ ਦਿੰਦੇ ਕਿ ਭਾਈ ਉਹਨੂੰ ਤਾਂ ਰੇਪ ਦਾ ਖਾਸਾ ਤਜਰਬਾ ਲੱਗਦਾ।
ਕਹਿੰਦੀ ਜਿਹੜੀ ਰੇਪ ਹੈ ਨਾ, ਸਾਡੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਤਾਂ ਆਮ ਹੈ। ਕਿ ਬੀਬੀ ਕੰਗਣਾ ਇਹ ਕਵੇ ਕਿ ਸਿੱਖ ਭਰਾਵੋ, ਮੈਨੂੰ ਧਮਕੀਆਂ ਮਿਲਦੀਆਂ ਰੇਪ ਦੀਆਂ, ਮੈਂ ਵੀ ਤੁਹਾਡੀ ਭੈਣ ਆ, ਮੇਰਾ ਬਚਾਓ ਕਰੋ, ਤਾਂ ਉਹਨੇ ਕੋਈ ਜੋ ਕੁਝ ਵੀ ਸਾਡੇ ਬਾਰੇ ਬੋਲਿਆ, ਅਸੀਂ ਆਪਣੇ ਸਿੰਘ ਤੈਨਾਤ ਕਰ ਦਾਂਗੇ, ਉਹਦੀ ਹਵਾ ਵੱਲ ਵੀ ਕੋਈ ਝਾਕੂਗਾ। ਉਹ ਮਾਊਥਪੀਸ ਬਣੀ ਹੋਈ ਇਹਨਾਂ ਦੀ ਕਿ ਧਾਰਮਿਕ ਘੱਟ ਗਿਣਤੀਆਂ ਨੂੰ ਕਰੋ ਬਦਨਾਮ, ਬਦਨਾਮ ਕਰਕੇ ਫਿਰ ਮਾਰੋ। ਪਰ ਹਾਲੇ ਵੀ ਅਸੀਂ ਸ਼ੱਕ ਦੇ ਵਿੱਚ ਹਾਂ, ਕਿਉਂਕਿ ਸਿੰਘ ਸਹਿਬਾਨ ਜਿਹੜੇ ਆ, ਉਹਨਾਂ ਦੀਆਂ ਨਿਯੁਕਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਹੋਈਆਂ। ਇਹ ਇੱਦਾਂ ਦੇ ਵਜਰ ਗੁਰਾਇਆ ਜਿਹਦੀ ਮਾਫੀ ਨਹੀਂ ਹੈ। ਆਪ ਦੀ ਜਗ੍ਹਾ ਆਪਦੇ ਸਭ ਤੋਂ ਵੱਧ ਵਫਾਦਾਰ ਜਿਹੜਾ ਜਥੇਦਾਰ ਭੂੰਦੜ ਸਾਹਿਬ ਹੈ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ ਆ ਗਿਆ। ਇਹ ਵੀ ਚਲਾਕੀ। ਜੇ ਕੋਈ ਮਾੜਾ ਵੀ ਸੰਗਤ ਨੂੰ ਲੱਗਾ ਨਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਨਰਮ ਲਾ ਦਿੱਤੀ ਆ, ਤਾਂ ਸੰਗਤ ਨੇ ਬਗਾਵਤ ਕਰ ਦੇਣੀ। ਜਿਹੜਾ ਸਿੱਖ ਸਿਆਸਤ ਦਾ, ਸਿੱਖ ਧਰਮ ਦਾ ਸੁਖਬੀਰ ਬਾਦਲ ਫੇਸ ਨਹੀਂ ਰਹਿਣਾ ਚਾਹੀਦਾ।
ਪੰਜਾਬ ਦੇ ਵਿੱਚ ਬੇਹੱਦ ਮੁੱਦੇ ਇਹੋ ਜਿਹੇ ਨੇ ਜਿਹੜੇ ਫਿਲਹਾਲ ਪ੍ਰੀਵੇਲ ਕਰਦੇ ਪਏ ਨੇ, ਖਾਸ ਕਰਕੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਵੇਖੀਏ, ਔਰ ਅੱਜ ਉਸ ਦੇ ਵਿੱਚ ਖਾਸ ਇਜ਼ਾਫਾ ਵੀ ਹੋਇਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹ ਪ੍ਰੈਸ ਕਾਨਫਰੰਸ ਦਾ ਕਾਰਨ ਕੀ ਸੀ, ਇਹਦਾ ਵੱਡਾ ਸਵਾਲ ਖੜਦਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਦਾ ਇੱਕ ਬਿਆਨ ਲੰਘੇ ਦਿਨੀ ਵਿਵਾਦਾਂ ਦਾ ਹਿੱਸਾ ਰਿਹਾ, ਉਹ ਵੀ ਜਾਣ ਲੈਂਦੇ ਆ, ਔਰ ਮੌਜੂਦਾ ਸਥਿਤੀਆਂ ਜਿਹੜੀਆਂ ਪੰਜਾਬ ਦੀ ਸਿਆਸਤ ਦੀਆਂ ਬਣੀਆਂ ਉਹ ਵੀ ਗੱਲ ਕਰਦੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਲੀਡਰ ਡਾਕਟਰ ਹਰਜਿੰਦਰ ਸਿੰਘ ਜਾਖੂ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸਾਹਿਬ ਅਸੀਂ ਜੋ ਇੱਕ ਨੈਸ਼ਨਲ ਲੈਵਲ ਦੇ ਨੈਸ਼ਨਲ ਪ੍ਰੈਸ ਨੇ ਚੱਕਿਆ ਹੋਇਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਇੱਕ ਬਿਆਨ ਜਿਹੜਾ ਉਹਨਾਂ ਨੇ ਕੱਲ੍ਹ ਕਰਨਾਲ ਦੇ ਵਿੱਚ ਪੱਤਰਕਾਰਾਂ ਨਾਲ ਵਿਚਾਰ ਸਾਂਝੇ ਕੀਤੇ ਹੋਏ ਕਿਹਾ, ਉਹਦੇ 'ਤੇ ਬੜਾ ਬਵਾਲ ਉੱਠਿਆ ਹੋਇਆ ਹੈ। ਤੇ ਮੈਂ ਹੈਰਾਨ ਰਹਿ ਗਿਆ ਕਿ ਉਸ ਬਵਾਲ ਦੇ ਵਿੱਚ ਕੰਗਣਾ ਰਣੌਤ ਨੇ ਬੜੇ ਮਾੜੇ ਸ਼ਬਦ ਕਹੇ ਨੇ। ਕੰਗਣਾ ਰਣੌਤ ਕੀ ਬੋਲਦੀ ਹੈ, ਹੁਣ ਤੁਸੀਂ ਕਲਿੱਪ ਦੇਖਿਓ ਸਰਦਾਰ ਮਾਨ ਜੀ ਕੀ ਕਹਿੰਦੇ ਨੇ, ਉਹਦੇ ਜਵਾਬ 'ਚ ਕੰਗਣਾ ਰਣੌਤ ਕੀ ਕਹਿੰਦੀ ਹੈ। ਕੰਗਣਾ ਰਣੌਤ ਕਹਿੰਦੀ ਹੈ ਕਿ ਮੈਨੂੰ ਤਾਂ ਰੇਪ ਦੀਆਂ ਧਮਕੀਆਂ ਮਿਲ ਰਹੀਆਂ ਨੇ।
ਕਿੱਡੀ ਘਟੀਆ ਗੱਲ। ਦੂਜਾ ਕਹਿੰਦੀ ਆ ਕਿ ਮੇਰੇ ਤਾਂ ਮੱਥੇ ਤੇ ਵੀ ਮੇਰੇ ਮੱਥੇ ਤੇ ਉਹ ਬੰਦੂਕ ਰੱਖਤੀ ਆ, ਮੈਨੂੰ ਤਾਂ ਮਾਰਨ ਦੀਆਂ ਧਮਕੀਆਂ ਵੀ ਆ। ਦੋਨੇ ਹੀ ਗੱਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਕੌਮ ਔਰਤ ਦੀ, ਔਰਤ ਸਮਾਜ ਦਾ ਮਾਣ ਸਤਿਕਾਰ, ਇੱਜ਼ਤ ਬਹਾਲੀ ਲਈ ਆਪ ਦਾ ਅਕੀਦਾ ਰੱਖਦੇ ਨੇ, ਧਾਰਮਿਕ ਅਕੀਦਾ ਰੱਖਦੇ ਨੇ। ਸਾਡੇ ਤਾਂ ਗੁਰੂ ਸਾਹਿਬਾਨ ਨੇ ਵੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰ ਸਾਡੀ ਹਿਸਟਰੀ ਆ ਸਿੱਖਾਂ ਦੀ ਕਿ ਜਦੋਂ ਅਬਦਾਲੀ ਇੱਥੇ ਆਉਂਦਾ ਸੀ, ਮੰਦਰ ਲੁੱਟ ਕੇ ਲੈ ਜਾਂਦਾ ਸੀ ਤੇ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਇੱਥੋਂ ਲੈ ਜਾਂਦਾ ਸੀ, ਹਿੰਦੂ ਬੀਬੀਆਂ ਨੂੰ ਲੈ ਜਾਂਦਾ ਸੀ, ਬਗਦਾਦ ਦੇ ਵਿੱਚ ਲਿਜਾ ਕੇ ਟਕੇ ਟਕੇ ਨੂੰ ਵੇਚਦਾ ਸੀ, ਨਿਲਾਮੀ ਕਰਦਾ ਸੀ ਉਹਨਾਂ ਦੀ। ਤੇ ਛੁਡਾ ਕੇ ਕੌਣ ਲਿਆਉਂਦਾ ਸੀ? ਗੁਰੂ ਦੇ ਖਾਲਸਾ ਸਿੱਖ ਸੂਰਵੀਰ ਯੋਧੇ ਛੁਡਾ ਕੇ ਲਿਆਉਂਦੇ ਸੀ, ਲਿਆ ਕੇ ਉਹਨਾਂ ਦੇ ਘਰ ਤੱਕ ਛੱਡ ਕੇ ਆਉਂਦੇ ਹੁੰਦੇ ਸੀਗੇ। ਅਸੀਂ ਇੱਦਾਂ ਦੇ ਕਿਰਦਾਰ ਦੇ ਮਾਲਕ ਹਾਂ, ਅਸੀਂ ਇਹੋ ਜਿਹੇ ਫਲਸਫੇ ਦੇ ਵਾਰਿਸ ਹਾਂ ਤੇ ਅਸੀਂ ਕਿਸੇ ਵੀ ਔਰਤ ਬਾਰੇ, ਚਾਹੇ ਉਹ ਸਾਡੇ ਬਾਰੇ ਕੁਝ ਵੀ ਬੋਲਦੀ ਹੈ, ਅਸੀਂ ਇਹ ਗੱਲ ਨਹੀਂ ਕਹਿ ਸਕਦੇ ਜਿਹੜੀ ਉਹ ਰੇਪ ਵਾਲੀ ਧਮਕੀ ਦੀ ਗੱਲ ਕਰਦੇ ਆ।
ਸਿਮਰਨਜੀਤ ਮਾਨ ਤਾਂ ਮਤਲਬ ਔਨ ਰਿਕਾਰਡ ਗੱਲ ਕਹਿ ਦਿੰਦੇ ਕਿ ਭਾਈ ਉਹਨੂੰ ਤਾਂ ਰੇਪ ਦਾ ਖਾਸਾ ਤਜਰਬਾ ਲੱਗਦਾ, ਉਹ ਫਿਰ ਉਹ ਕੀ ਗੱਲ ਸੀ?
ਉਹ ਕੀ ਗੱਲ, ਉਹ ਵੀ ਸੁਣ ਲਓ। ਦੇਖੋ, ਅਸੀਂ ਆਪਣੇ ਆਪ ਕੁਝ ਵੀ ਨਹੀਂ ਕਹਿੰਦੇ। ਇੱਕ ਟਵੀਟ ਕੀਤਾ ਬੀਬੀ ਕੰਗਣਾ ਨੇ, ਟਵੀਟ ਜਾਂ ਵੀਹ ਕੁ ਦਿਨ ਦੀ ਗੱਲ ਹੈ, ਕਹਿੰਦੀ ਜਿਹੜੇ ਰੇਪ ਹੈ ਨਾ ਸਾਡੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਤਾਂ ਆਮ ਹੈ, ਰੇਪ ਤਾਂ ਆਮ ਹੈ ਕਹਿੰਦੀ, ਤੇ ਇਹਦੇ ਇਹਦੇ ਵਿੱਚ ਹੀ ਬੜਿਆਂ ਨੂੰ ਮੈਨੂੰ ਵੀ ਇਹਦਾ ਸਾਹਮਣਾ ਕਰਨਾ ਪਿਆ। ਉਸ ਸੰਦਰਭ 'ਚ ਕਿਹਾ, ਮਤਲਬ ਉਸ ਸੰਦਰਭ 'ਚ ਕਿਹਾ, ਉਹ ਕਹਿੰਦੀ ਵੀ ਮੈਨੂੰ ਵੀ ਸਾਹਮਣਾ ਕਰਨਾ ਪਿਆ। ਤੇ ਉਹਨਾਂ ਨੇ ਪੁੱਛਿਆ ਪੱਤਰਕਾਰ ਨੇ ਕਿ ਕਿਸਾਨ ਜਿਹੜੇ ਆ, ਜਿਹੜੇ ਕਿਸਾਨ ਹੈ, kisanandolan 'ਚ ਰੇਪ ਦੀ ਗੱਲ ਕੀਤੀ ਆ, ਤਾਂ ਪ੍ਰਧਾਨ ਸਾਹਿਬ ਨੇ ਸਵੈਕਾ ਕਿਹਾ ਕਿ ਉਹ ਤਾਂ ਬਾਲੀਵੁੱਡ, ਮਤਲਬ ਇਹ ਸੀ ਕਿ ਬਾਲੀਵੁੱਡ ਦੇ ਵਿੱਚ kanganaranaut ਮੰਨਦੀ ਹੈ ਕਿ ਉੱਥੇ ਇਹੋ ਜਿਹੀਆਂ ਘਟਨਾਵਾਂ ਆਮ ਨੇ, ਵੀ ਉਹਨੂੰ ਤਾਂ ਵੱਧ ਤਜਰਬਾ ਆ, ਇਹ ਗੱਲ ਮਤਲਬ ਉਹਦਾ ਬਸ ਉਸ ਗੱਲ ਨੂੰ ਪਰ ਵਧਾ ਕੇ ਕੀ ਲਿਆ ਕਿ ਮੈਨੂੰ ਤਾਂ ਰੇਪ ਦੀ ਧਮਕੀ ਦਿੱਤੀ ਜਾ ਰਹੀ ਹੈ, ਜਿਹੜੀ ਕਿ ਬਿਲਕੁਲ ਗਲਤ ਹੈ। ਜੇ ਬੀਬੀ ਕੰਗਣਾ ਇੰਨਾ ਡਰਦੀ ਹੈ, ਉਹਨੂੰ ਡਰ ਪੈ ਗਿਆ ਕਿ ਰੇਪ ਦੀ ਧਮਕੀ ਹੈ, ਤਾਂ ਦੇਖੋ ਅਸੀਂ ਮੈਂ ਪ੍ਰੈਸ ਮੀਡੀਆ 'ਚ ਕਹਿ ਰਿਹਾ ਕਿ ਬੀਬੀ ਕੰਗਣਾ ਇਹ ਕਵੇ ਕਿ ਸਿੱਖ ਭਰਾਵੋ, ਮੈਨੂੰ ਧਮਕੀਆਂ ਮਿਲਦੀਆਂ ਰੇਪ ਦੀਆਂ, ਮੈਂ ਵੀ ਤੁਹਾਡੀ ਭੈਣ ਆ, ਮੇਰਾ ਬਚਾਓ ਕਰੋ, ਤਾਂ ਉਹਨੇ ਕੋਈ ਜੋ ਕੁਝ ਵੀ ਸਾਡੇ ਬਾਰੇ ਬੋਲਿਆ ਅਸੀਂ ਆਪਣੇ ਸਿੰਘ ਤੈਨਾਤ ਕਰ ਦਾਂਗੇ, ਉਹਦੀ ਹਵਾ ਵੱਲ ਵੀ ਕੋਈ ਝਾਕੂਗਾ ਨਹੀਂ। ਮਤਲਬ ਅਸੀਂ ਇੰਨਾ ਜਿਗਰਾ ਰੱਖਦੇ, ਇੰਨੀ ਖੁੱਲ੍ਹਦਿਲੀ ਰੱਖਦੇ ਹਾਂ, ਸਾਡੇ ਦਿਲ 'ਚ ਨਹੀਂ ਹੈ। ਪਰ ਉਹ ਬੀਬੀ ਦਾ ਪਤਾ ਨਹੀਂ, ਉਹਨੂੰ ਲਗਾਤਾਰ ਸਿੱਖਾਂ ਦੇ ਖਿਲਾਫ, ਲਗਾਤਾਰ ਪੰਜਾਬੀਆਂ ਦੇ ਖਿਲਾਫ, ਪੰਜਾਬ ਨੂੰ ਬੋਲਦੀ ਅੱਤਵਾਦ ਦਾ ਅੱਡਾ, kisanandolan ਨੂੰ ਬੋਲਦੀ ਅੱਤਵਾਦ ਦਾ ਅੱਡਾ, ਰੇਪ ਦਾ ਅੱਡਾ। ਤੁਸੀਂ ਦੇਖੋ ਉਹਨੇ ਕੀ
ਨਹੀਂ, ਕਾਰਨ ਕਾਰਨ ਕੀ ਸਮਝਦੇ ਜਾਖੂ ਸਾਹਿਬ, ਐਡਾ ਕੁਝ ਤਾਂ ਬੋਲਦੇ ਆ?
ਕਾਰਨ, ਉਹਦੇ ਮਗਰ ਉਹਦੇ ਮਗਰ ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ, ਅਸੀਂ ਕਹਿੰਦੇ ਹੁੰਦੇ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਮਤਲਬ ਬੀਜੇਪੀ ਤਾਂ ਆਰਐਸਐਸ ਦੀ ਚੱਕ, ਉਹ ਮਾਊਥਪੀਸ ਬਣੀ ਹੋਈ ਇਹਨਾਂ ਦੀ ਕਿ ਧਾਰਮਿਕ ਘੱਟ ਗਿਣਤੀਆਂ ਨੂੰ ਕਰੋ ਬਦਨਾਮ, ਬਦਨਾਮ ਕਰਕੇ ਫਿਰ ਮਾਰੋ।
ਤੇ ਹੁਣ ਤਾਂ ਹੱਦ ਹੀ ਹੋ ਗਈ ਕਿ ਜੇ ਪਹਿਲਾਂ ਕੁਛ ਕਹਿੰਦੀ ਸੀ, ਪਹਿਲਾਂ ਕੁਛ ਕਹਿੰਦੀ ਸੀ। ਸਾਡੇ ਸਿੱਖ ਕੌਮ ਦੇ ਸਭ ਤੋਂ ਵੱਧ ਪੜ੍ਹੇ ਲਿਖੇ, ਸਭ ਤੋਂ ਵੱਧ ਇੰਟੈਲੀਜੈਂਟ, ਸਭ ਤੋਂ ਵੱਧ ਅਸੂਲ ਪ੍ਰਸਤ ਜਿਹੜੇ ਆ ਸਾਡੇ ਆਗੂ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਤੇ ਉਹਨੇ ਬੜੀ ਘਟੀਆ ਟਿੱਪਣੀ ਕਰਤੀ ਕਿ ਮੇਰੇ ਤਾਂ ਮੱਥੇ ਤੇ ਗੰਨ ਰੱਖਤੀ ਆ, ਮੈਨੂੰ ਤਾਂ ਰੇਪ ਦੀਆਂ ਧਮਕੀਆਂ। ਨਾ ਸਰਦਾਰ ਸਿਮਰਨਜੀਤ ਸਿੰਘ ਮਾਨ, ਨਾ ਕੋਈ ਗੁਰੂ ਦਾ ਸਿੱਖ ਨੂੰ ਰੇਪ ਦੀ ਧਮਕੀ ਦਿੰਦਾ, ਨਾ ਉਹਦੇ ਮੱਥੇ ਤੇ ਕੋਈ ਗੰਨ ਹੈ। ਸਗੋਂ ਅਸੀਂ ਉਹਦੇ ਨਿਸ਼ਾਨੇ ਤੇ ਹਾਂ, ਸਿੱਖ ਕੌਮ ਪੰਜਾਬੀ ਉਹਦੇ ਨਿਸ਼ਾਨੇ ਤੇ ਹਾਂ। ਤੇ ਅਸੀਂ ਮੰਗ ਕਰਦੇ ਹਾਂ ਕਿ kanganaranaut ਨੇ ਜੋ ਕੁਝ ਵੀ ਪੰਜਾਬੀਆਂ ਬਾਰੇ, ਸਿੱਖਾਂ ਬਾਰੇ ਅੱਜ ਤੱਕ ਕਿਹਾ, ਉਹਦੇ ਬਾਰੇ ਮਾਫੀ ਮੰਗੇ, ਅਸੀਂ ਮੰਗ ਕਰਦੇ।
ਠੀਕ ਹੈ, ਚਲੋ ਇਹ ਤਾਂ ਸਪਸ਼ਟੀਕਰਨ ਤੁਸੀਂ ਦੇ ਦਿੱਤਾ। ਹੁਣ ਅੱਜ ਜਿਹੜਾ ਪੰਥਕ ਸਿਆਸਤ ਦੇ ਵਿੱਚ ਜਿਹੜਾ ਭੁਚਾਲ ਆਇਆ, ਉਹਦੇ ਬਾਰੇ ਵੀ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਪਹਿਲੀ ਗੱਲ ਤਾਂ ਇਸ ਫੈਸਲੇ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਆਪਾਂ ਕਹਿ ਸਕਦੇ ਹਾਂ ਕਿ ਇਹ ਬੜੀ ਦੇਰ ਬਾਅਦ ਚੁੱਕਿਆ ਗਿਆ ਇੱਕ ਚੰਗਾ ਕਦਮ ਹੈ, ਪਰ ਹਾਲੇ ਵੀ ਅਸੀਂ ਸ਼ੱਕ ਦੇ ਵਿੱਚ ਹਾਂ, ਕਿਉਂਕਿ ਸਿੰਘ ਸਾਹਿਬਾਨ ਜਿਹੜੇ ਆ ਉਹਨਾਂ ਦੀਆਂ ਨਿਯੁਕਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਹੋਈਆਂ। ਕਿੱਦਾਂ ਦੀ ਸਜ਼ਾ ਲਾਉਂਦੇ ਆ, ਉਹ ਨਿਯੁਕਤੀਆਂ ਵਾਲਾ ਸਜ਼ਾ ਤੇ ਕਿੰਨਾ ਕੁ ਅਸਰ ਹੁੰਦਾ ਹੈ। ਦੇਖੋ, ਇੱਕ ਵਿਅਕਤੀ ਜਿਹਨੇ ਜਿਹਦੇ ਰਾਜ 'ਚ ਬੇਅਦਬੀਆਂ ਹੋਈਆਂ, ਜਿਹਨੇ ਬੇਅਦਬੀਆਂ ਕਰਨ ਵਾਲਿਆਂ ਨੂੰ ਆਪਦੇ ਘਰ ਦੇ ਵਿੱਚ ਸ਼ਰਨ ਦਿੱਤੀ, ਜਿਹਨੇ ਉਹਨਾਂ ਨੂੰ ਬਚਾਇਆ, ਇਹ ਬਹੁਤ ਵੱਡੀ, ਔਰ ਬੇਅਦਬੀਆਂ ਲਈ ਇਨਸਾਫ ਮੰਗਣ ਵਾਲਿਆਂ ਦੇ ਗੋਲੀਆਂ ਚਲਾਈਆਂ, ਉੱਥੇ ਦੋ ਸਿੱਖ ਨੌਜਵਾਨ ਸ਼ਹੀਦ ਕੀਤੇ, ਇਹ ਬਹੁਤ ਵੱਡੇ ਵਜ਼ਰ ਗੁਨਾਹ ਨੇ ਤੇ ਇਹ ਗੁਰੂ ਨੂੰ ਧੋਖਾ ਦੇਣ ਵਾਲੀ ਗੱਲ ਹੈ। ਤੇ ਫਿਰ ਉਹ ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣਾ, ਮਾਫੀ ਦੇ ਕੇ ਫਿਰ ਉਹਦੀ ਵਕਾਲਤ ਕਰਨੀ, ਉਹਨੂੰ ਮਾਫੀ ਦੇਣ ਲਈ ਪੰਜੇ ਸਿੰਘ ਸਾਹਿਬਾਨ ਨੂੰ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ 'ਚ ਤਲਬ ਕਰ ਲੈਣਾ, ਇਹ ਇੱਦਾਂ ਦੇ ਵਜਰ ਗੁਨਾਹ ਆ ਜਿਹਦੀ ਮਾਫੀ ਨਹੀਂ ਹੈ, ਇਹਦੀ ਇਹਦੀ ਮਾਫੀ ਨਹੀਂ ਹੁੰਦੀ, ਬਲੰਡਰ ਦੀ ਮਾਫੀ ਨਹੀਂ ਹੁੰਦੀ। ਤੇ ਸੁਖਬੀਰ ਬਾਦਲ ਨੇ ਤਾਂ ਬਲੰਡਰ ਮਾਰੇ ਹੋਏ ਆ ਬਹੁਤ ਵੱਡੇ। ਫਿਰ ਵੀ ਦੇਖਦੇ ਹਾਂ, ਵੇਟ ਕਰਦੇ ਹਾਂ ਸਾਡੇ ਸਿੰਘ ਸਾਹਿਬਾਨ ਕੀ ਫੈਸਲਾ ਦਿੰਦੇ ਨੇ।
ਅੱਛਾ, ਬੜਾ ਇਹ ਵੀ ਕਿਹਾ ਜਾਂਦਾ, ਕਹਿੰਦੇ ਜਦੋਂ ਜਿਹੜਾ ਜੇ ਕੋਈ ਦੋਖੀ ਵੀ ਹੋਵੇ, ਜੇ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਆਉਂਦਾ ਆ, ਦਰਬਾਰ ਸਾਹਿਬ ਨਤਮਸਤਕ ਹੁੰਦਾ, ਨਿੰਮ ਕੇ ਆਵੇ ਤਾਂ ਮਾਫ ਕਰ ਦਿੱਤਾ ਜਾਂਦਾ। ਤੁਹਾਨੂੰ ਲੱਗਦਾ ਕਿ ਮਾਫ ਕਰ ਦਿੱਤਾ ਜਾਊਗਾ?
ਤੁਸੀਂ ਦੇਖੋ ਫਿਰ ਚਲਾਕੀ, ਹੁਣ ਉਹਨੂੰ ਡਰ ਸੀ ਵੀ ਕਿਤੇ ਇਹ ਨਾ ਹੁਕਮਨਾਮਾ ਆ ਜਾਵੇ ਵੀ ਤੂੰ ਪੰਥ ਦੀ ਸਿਆਸਤ ਛੱਡ, ਪ੍ਰਧਾਨਗੀ ਛੱਡ ਦੇ। ਇੱਕ ਰਾਤ ਪਹਿਲਾਂ ਹੀ ਆਪ ਦੀ ਜਗ੍ਹਾ ਆਪਦੇ ਸਭ ਤੋਂ ਵੱਧ ਵਫੇਦਾਰ ਵਫਾਦਾਰ ਜਿਹੜਾ ਜਥੇਦਾਰ ਭੂੰਦੜ ਸਾਹਿਬ ਹੈ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ ਆ ਗਿਆ। ਇਹ ਵੀ ਚਲਾਕੀ।
ਨਹੀਂ, ਇਹ ਮਤਲਬ ਉਹਨਾਂ ਨੂੰ ਪਤਾ ਸੀ, ਅੰਦਾਜ਼ਾ ਸੀ ਕਿ ਐਂ ਹੋ ਸਕਦਾ।
ਮਤਲਬ ਉਹ ਸੋਚਦੇ ਤਾਂ ਇਹ ਚਲਾਕੀ ਹੈ ਨਾ ਵੀ ਕੋਈ ਗੱਲ ਨਹੀਂ, ਆਪ ਦੀ ਪ੍ਰਧਾਨਗੀ ਨਹੀਂ ਛੱਡੀ। ਮੰਨ ਲਓ ਉੱਧਰੋਂ ਧਿਆਨ ਹਟਾਉਣ ਲਈ ਜਾਂ ਤਾਂ ਆਪਦੀ ਪ੍ਰਧਾਨਗੀ ਤੋਂ ਰਿਜ਼ਾਈਨ ਦੇ ਕੇ ਆਉਂਦੇ ਨਾ, ਉਹ ਨਹੀਂ ਛੱਡੀ, ਕਾਰਜਕਾਰੀ ਪ੍ਰਧਾਨ ਲਾ ਕੇ ਆ ਕੇ, ਮਤਲਬ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਗੁਰੂ ਨੂੰ ਨਾਲ ਫਿਰ ਇਹ ਚਲਾਕੀ ਕਰ ਰਿਹਾ।
ਇਹ ਬੜੀ ਸੋਚਣ ਵਾਲੀ ਗੱਲ ਹੈ। ਠੀਕ ਹੈ ਜੀ।
ਅੱਛਾ, ਮੈਂ ਇਹੀ ਇੱਕ ਵਾਰੀ ਤੁਸੀਂ ਦੱਸਿਓ, ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਨੂੰ ਅੰਦਾਜ਼ਾ ਹੋਏਗਾ ਕਿ ਹਾਂ ਆਹ ਆਹ ਸਭ ਕੁਝ ਹੋ ਸਕਦਾ ਆਉਣ ਵਾਲੇ ਕੱਲ੍ਹ ਨੂੰ, ਤੇ ਮੈਂ ਇਹਦੀ ਤਿਆਰੀ ਪਹਿਲਾਂ ਹੀ ਕਰਕੇ ਜਾਵਾਂ, ਮੁੜ ਕੇ ਤਾਂ ਪ੍ਰਧਾਨਗੀ ਮੇਰੇ, ਕਿਉਂਕਿ ਉਹ ਕੱਲ੍ਹ ਨੂੰ ਇੱਕ ਨਿੱਜੀ ਚੈਨਲ ਤੇ ਬੈਠੇ ਵੀ ਸੀ, ਉਹਨਾਂ ਨੂੰ ਕਿਹਾ ਕਿ ਭਾਈ ਪ੍ਰਧਾਨ ਮੈਂ ਆ, ਉਹ ਤੇ ਗੱਲ ਆਖੀ ਆ ਉਹਨਾਂ ਨੇ।
ਦੇਖੋ, ਗੱਲ ਕੀ ਹੈ ਵੀ ਪ੍ਰਧਾਨਗੀ ਸੁਖਬੀਰ ਬਾਦਲ ਛੱਡਣਾ ਹੀ ਨਹੀਂ ਚਾਹੁੰਦੇ, ਉਹ ਕਿਸੇ ਨੂੰ ਟਿੱਚ ਨਹੀਂ ਜਾਣਦੇ। ਸਾਰਾ ਕੁਝ ਰੁੜ ਗਿਆ, ਰੁੜ ਜਾਣਾ ਆ, ਹੋਰ ਹਾਲੇ ਰੁੜ ਜਾਣਾ, ਪਰ ਸੰਗਤ ਨੇ ਮਾਫ ਨਹੀਂ ਕਰਨਾ। ਦੇਖੋ, ਸੰਗਤ ਨੇ ਮਾਫ ਨਹੀਂ ਕਰਨਾ, ਇਹ ਗੱਲ ਬੜੀ ਸਪਸ਼ਟ ਹੈ। ਸੰਗਤ ਨੇ ਮਾਫ ਨਹੀਂ ਕਰਨਾ। ਜੇ ਕੋਈ ਮਾੜਾ ਵੀ ਸੰਗਤ ਨੂੰ ਲੱਗਾ ਨਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਨਰਮ ਲਾ ਦਿੱਤੀ ਆ, ਤਾਂ ਸੰਗਤ ਨੇ ਬਗਾਵਤ ਕਰ ਦੇਣੀ। ਇਹ ਹਾਲਾਤ ਬਣੇ ਹੋਏ ਆ। ਮੈਨੂੰ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਕੱਤਰੇਤ ਹੈ, ਉਹ ਸਾਰਾ ਇਸ ਗੱਲਾਂ ਨੂੰ ਵੀ ਧਿਆਨ 'ਚ ਰੱਖੂਗਾ ਫੈਸਲਾ ਦੇਣ ਵੇਲੇ। ਸਿੰਘ ਸਾਹਿਬਾਨ ਧਿਆਨ 'ਚ ਰੱਖਣਗੇ ਕਿ ਜੇ ਇਹਨਾਂ ਨਰਮੀ ਵਰਤੀ ਗਈ ਤਾਂ ਸੰਗਤ ਨੇ ਬਗਾਵਤ ਕਰ ਦੇਣੀ। ਜਿੱਦਾਂ ਸਿਰਸਾ ਸਾਧ ਨੂੰ ਜਦੋਂ ਮਾਫੀ ਦਿੱਤੀ ਹੈ, ਸੰਗਤ ਨੇ ਬਗਾਵਤ ਕੀਤੀ ਸੀ। ਇਹ ਉੱਦਾਂ ਦੇ ਹਾਲਾਤ ਬਣ ਸਕਦੇ ਨੇ। ਇਹ ਅਸੀਂ ਇਸ ਗੱਲ ਤੇ ਚਿੰਤਾ ਦੇ ਵਿੱਚ ਹਾਂ।
ਅੱਛਾ, ਮੈਨੂੰ ਅੰਤ ਦੇ ਵਿੱਚ ਮੈਂ ਤੁਹਾਨੂੰ ਆਹੀ ਪੁੱਛਦਾ, ਮੈਨੂੰ ਆ ਵੀ ਦੱਸਿਓ ਕਿ ਹੁਣ ਅਜੇ ਸਜ਼ਾ ਲੱਗਣੀ ਬਾਕੀ ਹੈ, ਅਜੇ ਸਿਰਫ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਆ, ਕਿ ਕਿਸ ਤਰ੍ਹਾਂ ਦੀ ਸਜ਼ਾ ਤੁਸੀਂ ਚਾਹੁੰਦੇ ਹੋ, ਲੋਚਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਤੁਸੀਂ ਚਾਹੁੰਦੇ ਹੋ ਕਿ ਸੁਖਬੀਰ ਬਾਦਲ ਨੂੰ ਮਿਲੇ?
ਦੇਖੋ, ਜੋ ਉਹਨੇ, ਮੈਂ ਉਹੀ ਗੱਲ ਕਰਦਾ, ਜਿਹੜੇ ਵਜ਼ਰ ਗੁਨਾਹ ਕੀਤੇ ਨੇ, ਉਹਨਾਂ ਗੁਨਾਹਾਂ ਦੇ ਲਈ ਸਿੱਖ ਜਿਹੜਾ ਸਿੱਖ ਸਿਆਸਤ ਦਾ, ਸਿੱਖ ਧਰਮ ਦਾ ਸੁਖਬੀਰ ਬਾਦਲ ਫੇਸ ਨਹੀਂ ਰਹਿਣਾ ਚਾਹੀਦਾ। ਮਤਲਬ ਇਹਦੇ ਵਿੱਚ ਸਾਰਾ ਕੁਝ ਹੀ ਹੈ ਜੋ ਮੈਂ
ਅੱਛਾ, ਇਹਦੇ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਕਹਿੰਦੇ ਕਿ ਉਹਨਾਂ ਨੂੰ ਸਿਆਸਤ ਤੋਂ ਪਰਾਂ ਕਰ ਦਿਓ, ਉਹਨਾਂ ਨੂੰ ਬਨਵਾਸ ਦੇ ਦਿਓ, ਸਿਆਸੀ ਬਨਵਾਸ ਦੇ ਦਿਓ, ਉਹਨਾਂ ਨੂੰ ਪੰਥ ਚੋਂ ਛੇਕ ਦਿਓ, ਸਾਰਾ ਕੁਝ ਹੀ ਆ ਜਾਂਦਾ।
ਹਾਂ, ਸਾਰਾ ਕੁਝ ਹੀ। ਫੇਸ ਨਹੀਂ ਰਹਿਣਾ ਚਾਹੀਦਾ। ਜਿਸ ਬੰਦੇ ਨੇ ਮੰਨ ਲਓ ਗੁਰੂ ਨਾਲ ਚਲਾਕੀ ਕੀਤੀ, ਐਡਾ ਵੱਡਾ ਸੰਗਤ ਨਾਲ ਚਲਾਕੀ ਕੀਤੀ ਆ, ਐਡੇ ਵੱਡੇ ਗੁਨਾਹ ਕੀਤੇ। ਦੇਖੋ, ਹੁਣ ਅਸੀਂ ਸਮੇਂ ਤੋਂ ਪਹਿਲਾਂ ਕਹਿ ਨਹੀਂ ਸਕਦੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀ ਹੈਗਾ ਸਾਰਾ ਕੁਝ, ਉਹਨਾਂ ਨੇ ਫੈਸਲਾ ਲੈਣਾ, ਪਰ ਉਹ ਸੰਗਤ ਇਹ ਉਮੀਦਾਂ ਕਰਦੀ ਹੈ ਵੀ ਆ ਕਿਤੇ ਮੰਨ ਲਓ ਸਿੰਘ ਸਾਹਿਬਾਨ ਫੈਸਲਾ ਕਰਦੇ ਨੇ, ਇਹ ਬੰਦੇ ਨੂੰ ਮੰਨ ਲਓ ਸਿੱਖ ਸਿਆਸਤ ਦਾ ਫੇਸ ਨਾ ਰਹੇ, ਸਿੱਖ ਧਰਮ ਦਾ ਫੇਸ ਨਾ ਹੀ ਹੋਵੇ।
ਪਰ ਜਾਖੂ ਸਾਹਿਬ, ਅੱਜ ਹੈਰਾਨੀ ਨਹੀਂ ਹੁੰਦੀ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ, ਜਥੇਦਾਰ ਸਾਹਿਬ ਦੇ ਉੱਤੇ ਹੀ ਸਵਾਲ ਖੜੇ ਹੋ ਰਹੇ ਆ ਜਾਂ ਸ਼ੱਕ ਪੈਦਾ ਹੁੰਦਾ ਪਿਆ?
ਇਹ ਇਸ ਕਰਕੇ ਹੁੰਦਾ ਕਿਉਂਕਿ ਨਿਯੁਕਤੀਆਂ ਉਹਨਾਂ ਨੇ ਕੀਤੀਆਂ ਹੋਈਆਂ, ਨਿਯੁਕਤੀਆਂ ਉਹਨਾਂ ਦੇ ਹੱਥ ਹੈ, ਨਿਯੁਕਤੀਆਂ ਉਹਨਾਂ ਨੇ ਕੀਤੀਆਂ ਹੋਈਆਂ ਆ। ਪਹਿਲਾਂ ਬਹੁਤ ਕੁਝ ਹੋਇਆ, ਲੋਕਾਂ ਨੇ ਵੇਖਿਆ ਆ ਕਿ ਜਿਹੜੇ ਸਿੰਘ ਸਾਹਿਬਾਨ ਉਹਨਾਂ ਦੀ ਇਹਨਾਂ ਨੇ ਬੇਕਦਰੇ ਵੀ ਕੀਤੇ ਨੇ, ਉਹਨਾਂ ਦੀ ਕਦਰ ਨਹੀਂ ਵੀ ਨਹੀਂ ਕੀਤੀ।
ਤਸਵੀਰਾਂ ਵਾਇਰਲ ਨੇ।
ਹਾਂ, ਵਾਇਰਲ ਨੇ ਸਾਰਾ ਕੁਛ, ਇਸ ਕਰਕੇ ਚਿੰਤਾ 'ਚ ਆ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ, ਸਾਡੇ ਨਾਲ ਫਿਲਹਾਲ ਸਰਦਾਰ ਹਰਜਿੰਦਰ ਸਿੰਘ ਜਾਖੂ, ਡਾਕਟਰ ਹਰਜਿੰਦਰ ਸਿੰਘ ਜਾਖੂ, ਔਰ ਇਹਨਾਂ ਮਸਲਿਆਂ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਖਾਸ ਕਰਕੇ ਸਜ਼ਾ ਕਿਸ ਤਰ੍ਹਾਂ ਦੀ ਲੱਗਦੀ ਹੈ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।